ਆਹ ਆਲਟੋ ਮਾਡਲ,
ਦੋ ਹਜ਼ਾਰ ਨੌ ਮਾਡਲ ਹੈ ਜੀ ਇਹ, ਸੀ ਐਨ ਜੀ ਵੱਡਾ ਢੋਲ ਇਹਦੇ 'ਚ ਲੱਗਿਆ ਹੋਇਆ।
ਹਾਂਜੀ ਠੀਕ ਹੈ,
ਪਚਾਸੀ ਹਜ਼ਾਰ ਰੁਪਏ ਦੀ ਆਪਾਂ ਹਾਂ ਨਾ ਦੀ ਗੱਡੀ ਦੇ
ਤਿੰਨ ਲੱਖ ਪੰਦਰਾਂ ਹਜ਼ਾਰ ਚ ਤੇਰਾਂ ਮਾਡਲ, ਲਾਏ ਲੱਗੇ ਹੋਏ ਨੇ, ਪੀਵੀ ਨੰਬਰ ਹੈ, ਚਾਲ ਚਲਾਵੇ ਦੀ ਚੰਗੀ ਹੈ।
ਓਕੇ ਹੈ ਜਮਾ।
ਠੀਕ ਹੈ, ਨੌ ਮਾਡਲ ਵੀ ਐਕਸ ਆਈ ਪੈਟਰੋਲ ਦੀ, ਕਾਲੇ ਰੰਗ ਚ ਸਵਿਫਟ ਹੈ। ਰੇਟ ਵੀਰੇ ਇੱਕ ਲੱਖ ਰੁਪਈਆ।
ਇੱਕ ਲੱਖ ਰੁਪਏ,
ਤਿੰਨ ਲੱਖ ਪਚੱਤਰ ਹਜ਼ਾਰ ਰੁਪਈਆਂ ਦੇ ਵਿੱਚ ਅਠਾਰਾਂ ਮਾਡਲ ਐਮਯੂ।
ਹਜ਼ਾਰ ਰੁਪਏ,
ਮੇਰੇ ਹਿਸਾਬ ਨਾਲ ਜੇ ਕਿਸੇ ਪ੍ਰੋਫਾਈਲ ਵਧੀਆ ਹੋਵੇ ਤਾਂ ਸੌ ਪਰਸੈਂਟ ਲੋਨ ਵੀ ਹੋ ਜੂ, ਹਨਾ ਬਾਈ?
ਸੌ ਪਰਸੈਂਟ ਹੋ ਜੂਗਾ। ਹਾਂਜੀ
ਬਾਈ ਇਹ ਕਾਰ ਦਿੱਲੀ 'ਚ ਵੀ ਲੈਣ ਜਾਓਗੇ ਤੁਸੀਂ ਤਾਂ ਵੀ ਉਹ ਸਾਢੇ ਤਿੰਨ ਲੱਖ ਰੁਪਏ ਦੀ ਮਿਲਣੀ ਆ।
ਹਾਂਜੀ ਹਾਂ ਵੀਰੇ।
ਸੰਗਰੂਰ ਜ਼ਿਲ੍ਹੇ 'ਤੇ ਖੜਾ ਲਹਿਰੇ ਗਾਗੇ, ਤਿੰਨ ਲੱਖ ਵੀਹ ਹਜ਼ਾਰ ਰੁਪਈਆਂ ਦੇ ਵਿੱਚ ਦਿੱਲੀ ਨੰਬਰ ਦੀ ਕਾਰ ਆ ਬਾਈ।
ਇਹ ਦੋ ਹਜ਼ਾਰ ਪੰਜ ਮਾਡਲ ਹੈ ਵੀਰੇ।
ਹਾਂਜੀ
ਇਹ ਜਿਵੇਂ ਆਪਾਂ ਕਹਿ ਦਈਏ ਵੀ ਕਿਸੇ ਨੇ ਸਾਂਭ ਕੇ ਰੱਖੀ ਹੋਈ ਹੈ ਘਰੇ, ਫਰੰਟ ਸ਼ੀਸ਼ਾ ਤੱਕ ਨਾਲ ਦਾ ਇਹਦਾ।
ਠੀਕ ਹੈ, ਠੀਕ ਹੈ, ਇਹ
ਹਾਂ, ਇਹ ਗੱਡੀ ਆਪਾਂ ਕੋਈ ਖਰੀਦੀ ਨਹੀਂ ਵੈਸੇ, ਕੱਟੀ ਸੀ, ਬਾਹਠ ਹਜ਼ਾਰ ਰੁਪਏ ਦੀ ਕੱਟੀ ਸੀ, ਤਰੇਹਠ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ।
ਠੀਕ ਹੈ। ਲੈ ਵੀ ਮਿੱਤਰੋ, ਤਰੇਹਠ ਹਜ਼ਾਰ ਰੁਪਏ ਦੇ ਵਿੱਚ ਅਲਟੋ ਕਾਰ ਹੈਗੀ, ਫਰੰਟ ਸ਼ੀਸ਼ਾ ਤੱਕ ਵੀ ਨਾਲ ਦਾ ਬਈ।
ਫਰੰਟ ਸ਼ੀਸ਼ਾ ਤੱਕ ਨਾਲ ਦਾ।
ਸਾਢੇ ਤਿੰਨ ਲੱਖ ਚ ਪੰਦਰਾਂ ਮਾਡਲ ਆਟੋਮੈਟਿਕ ਕਾਰ ਹੈ ਮਿੱਤਰੋ, ਜੇ ਕਿਸੇ ਨੇ ਲੈਣੀ ਹੈ ਛੇਤੀ ਆਪਣਾ ਫਾਇਦਾ ਚੱਕ ਲਓ ਇਹਦਾ। ਲਓ ਤਿੰਨ ਲੱਖ ਪੈਂਹਠ ਹਜ਼ਾਰ ਚ ਪੰਦਰਾਂ ਮਾਡਲ ਕਾਰ ਆ ਬਾਈ। ਅੱਜ ਵੀ ਮਿੱਤਰੋ ਖੜਿਆ ਅੱਜ ਆਪਾਂ ਲਹਿਰੇ ਲਹਿਰਾ ਮੋਟਰ ਦੇ ਉੱਤੇ, ਬਾਈ ਹੋਰੀ ਅੱਜ ਆਪਣੇ ਨਾਲ ਨੇ, ਬੜੇ ਟਾਈਮ ਬਾਅਦ ਅੱਜ ਆਪਾਂ ਵੀਡੀਓ ਕਰਨ ਆਇਆਂਗੇ। ਤੇ ਬਾਈ ਕਹਿੰਦਾ ਵੀ ਕਾਰਾਂ ਐਸੀਆਂ ਲਿਆਂਦੀਆਂ ਵੀ ਭਾਈ ਤੁਸੀਂ ਵੀ ਹੈਰਾਨ ਹੋ ਜਾਓਗੇ ਰੇਟਾਂ ਦੇ ਮਾਮਲੇ ਤੇ ਕੁਆਲਿਟੀ ਦੇ ਮਾਮਲੇ 'ਚ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਵੀਰੇ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ।
ਇੰਨਾ ਟਾਈਮ ਕਿੱਧਰ ਗਾਇਬ ਰਹਿ ਗਏ?
ਮਾਲ ਇਕੱਠਾ ਕਰੀ ਜਾਂਦੀ, ਕੁਛ ਸੀਜ਼ਨ ਚ ਬਿਜੀ ਸੀਗੇ ਥੋੜਾ ਜਿਹਾ।
ਠੀਕ ਹੈ ਬਾਈ। ਤੇ ਲਓ ਬਾਈ ਜੀ ਨਾ ਨਾਲ ਨਾਲ ਖੇਤੀਬਾੜੀ ਵੀ ਦੇਖਣੀ ਪੈਂਦੀ ਹੈਗੀ।
ਹਾਂਜੀ ਹਾਂ,
ਤੇ ਬਾਈ ਅੱਜ ਕਿਹੜੇ ਕਿਹੜੇ ਕਾਰਾਂ ਰਹਿਣਗੀਆਂ ਵੀਰੇ?
ਆਪਣੇ ਕੋਲੇ ਅੱਜ ਸਾਰੀਆਂ ਕਾਰਾਂ ਨੇ ਟੋਟਲ, Swift, Verna, Brezza, S X four, ਜਿੰਨ ਸਾਰੇ ਮਾਡਲ ਜਾਇਜ਼ ਰੇਟਾਂ ਸਾਰੀਆਂ,
ਠੀਕ ਹੈ, ਅੱਛਾ, ਕਿੰਨੇ ਕੁ ਪੈਸਿਆਂ ਤੋਂ ਸ਼ੁਰੂ ਨੇ? ਠੀਕ ਹੈ, ਤੇ ਆਪਣਾ ਕਾਰਾਂ ਦੀ ਕੁਆਲਿਟੀ ਵਧੀਆ ਪੂਰੀ?
ਓਰੀਜਨਲ ਗੱਡੀਆਂ ਨੇ ਤਕਰੀਬਨ ਸਾਰੀਆਂ।
ਠੀਕ ਹੈ ਵੀਰੇ। ਤੇ ਆਪਾਂ ਪਹਿਲੀ ਕਾਰ ਵਰਨਾ ਤੋਂ ਗੱਲ ਕਰਦੇ ਹਾਂ ਵੀ ਤਿੰਨੇ ਰੰਗ ਆਪਣੇ ਲਵੇ ਹੈਗੇ ਨੇ, ਵਾਈਟ ਹੈ, ਗ੍ਰੇ ਹੈ ਤੇ ਬਲੈਕ ਹੈ। ਠੀਕ ਹੈ, ਤੇ ਪਹਿਲੀ ਆ ਗਈ ਆਪਣੇ ਲਈ ਵੀਰੇ ਵਰਨਾ ਵਾਈਟ ਕਲਰ 'ਚ, ਇਹ ਮਾਡਲ ਸੋਲਾਂ, ਕੰਡੀਸ਼ਨ ਦੀ
ਦੋ ਹਜ਼ਾਰ ਸੋਲਾਂ ਮਾਡਲ ਹੈ ਜੀ। ਹਾਂ, ਕੰਡੀਸ਼ਨ ਓਕੇ ਹੈ ਜਮਾ, ਅੜਤਾਲੀ ਹਜ਼ਾਰ ਓਰੀਜਨਲ ਚੱਲੀ ਹੈ ਵਿਦ ਸਰਵਿਸ ਰਿਕਾਰਡ, ਪੂਰੀ ਗੱਡੀ ਓਰੀਜਨਲ ਹੈਗੀ,
ਅੜਤਾਲੀ ਹਜ਼ਾਰ। ਠੀਕ ਹੈ ਵੀਰੇ। ਲਓ ਬਾਈ, ਅੜਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਕਾਰ, ਚੈੱਕ ਕਰ ਲਓ, ਕੰਡੀਸ਼ਨ ਓਕੇ ਦੀ ਰਿਪੋਰਟ ਹੈ। ਤੇ ਅਗਰ ਕਿਸੇ ਭਰਾ ਨੇ ਲੈਣੀ ਹੈ ਤਾਂ ਕਾਲ ਕਰ ਲਿਓ। ਓਨਰ ਫਸਟ ਸੀ, ਡੀਜ਼ਲ ਦੀ ਹੈ ਨਾ।
ਫਸਟ ਓਨਰ। ਹਾਂਜੀ,
ਤੇ ਇਹਦਾ ਰੇਟ ਬਾਈ ਕਿੰਨਾ?
ਛੇ ਲੱਖ ਰੁਪਇਆ ਡਿਮਾਂਡ।
ਛੇ ਲੱਖ ਰੁਪਈਆ।
ਹਾਂਜੀ,
ਠੀਕ ਹੈ, ਲਓ ਜੀ ਛੇ ਲੱਖ ਰੁਪਈਆ। ਠੀਕ ਹੈ, ਲੋਨ ਹੋ ਜਾਊਗਾ।
ਲੋਨ ਹੋ ਜੂਗਾ ਵੀਰੇ।
ਠੀਕ ਹੈ, ਆਹ ਵੀਰੇ
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਇਹ ਵੀ ਤਕਰੀਬਨ ਓਰੀਜਨਲ ਹੀ ਹੈ ਗੱਡੀ ਸਾਰੀ।
ਹਾਂਜੀ, ਓਕੇ,
ਹਾਂ, ਕੰਡੀ ਓਨਰ ਫਸਟ ਹੀ ਹੈ ਜੀ ਤਕਰੀਬਨ।
ਓਨਰ ਕਿਹੜੇ ਇਹ? ਓਕੇ ਗੁਰਪ੍ਰੀਤ ਅੰਦਰ ਦਿਖਾ ਦੇ ਬਾਈ ਇੱਕ ਵਾਰ। ਦੋ ਏਅਰ ਬੈਗ ਵਾਲੀ ਕਾਰ ਹੈ, ਜੇ ਕਿਸੇ ਨੇ ਲੈਣੀ। ਇਹਦਾ ਰੇਟ ਵੀਰੇ?
ਸਾਢੇ ਚਾਰ ਲੱਖ ਰੁਪਇਆ ਡਿਮਾਂਡ।
ਇਹਦਾ ਸਾਢੇ ਚਾਰ ਲੱਖ ਰੁਪਈਆ। ਲਓ ਜੀ ਬਾਈ, ਚੌਦਾਂ ਮਾਡਲ ਤੇ ਸਾਢੇ ਚਾਰ ਲੱਖ ਰੁਪਏ ਰੇਟ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਠੀਕ ਹੈ, ਅਗਲੀ ਆ ਗਈ ਬਲੈਕ ਬਿਊਟੀ, ਬਹੁਤ ਘੱਟ ਮਿਲਦੀ ਹੈਗੀ, ਜੇ ਹੁੰਦੀ ਹੈ ਇੱਕ ਅੱਧੀ ਹੁੰਦੀ ਹੈ।
ਹਾਂਜੀ ਹਾਂ, ਇੱਕ ਨੱਦੀ ਮਸਾਂ ਮਿਲਦੀ ਹੈ ਵੀਰੇ।
ਤੇ ਅੱਜ ਆਪਣੇ ਲਵੇ ਖੜੀ ਹੈਗੀ ਕਾਲੇ ਰੰਗ ਦੇ ਵਿੱਚ। ਇਹ ਕਿੰਨਾ ਮਾਡਲ ਹੈ ਵੀਰੇ?
ਦੋ ਹਜ਼ਾਰ ਸੋਲਾਂ ਜੀ,
ਸੋਲਾਂ ਮਾਡਲ। ਲਓ ਜੀ ਸੋਲਾਂ ਮਾਡਲ ਹੈ ਤੇ ਫਾਸਟੈਗ ਦੋ ਲੱਗੇ ਹੋਏ ਨੇ ਇਹਦੇ 'ਚ।
ਦੋ ਵਿੱਚ ਵੀ ਪਏ ਨੇ।
ਤੇ ਇਹ ਵੀਰੇ ਕੰਡੀਸ਼ਨ ਦੀ ਚੰਗੀ ਹੈ,
ਜਮਾ ਓਕੇ ਕੰਡੀਸ਼ਨ ਹੈ, ਓਰੀਜਨਲ ਕੰਡੀਸ਼ਨ ਦੀ ਹੈ, ਚੱਲੀ ਵੀ ਘੱਟ ਹੀ ਚੱਲੀ ਹੈਗੀ।
ਠੀਕ। ਚੱਲੀ ਕਿੰਨੀ ਕੁ ਅੰਦਾਜ਼ਾ ਇਹ? ਓਕੇ, ਟੱਚ ਪਲੇਅਰ ਬਾਈ ਹੈਗਾ।
ਹਾਂ,
ਤੇ ਰੇਟ ਵੀਰੇ
ਛੇ ਲੱਖ ਰੁਪਏ ਡਿਮਾਂਡ ਹੈ ਇਹਦੀ।
ਇਹਦੀ ਛੇ ਲੱਖ ਰੁਪਿਆ।
ਹਾਂਜੀ
ਲਓ ਜੀ, ਬਲੈਕ ਰੰਗ ਦੇ ਵਿੱਚ ਛੇ ਲੱਖ ਰੁਪਏ ਡਿਮਾਂਡ ਆ ਬਾਈ, ਬਾਕੀ ਮਾਨਤਾਨ ਹੋ ਜੂ ਬਾਈ। ਇਹਨਾਂ ਤੇ ਲੋਨ ਕਿੰਨਾ ਕੁ ਹੋ ਜੂ ਅੰਦਾਜ਼ਾ?
ਹਾਂਜੀ ਹਾਂ, ਸੱਤਰ ਪਰਸੈਂਟ ਲੋਨ ਹੋ ਜਾਂਦਾ ਤਕਰੀਬਨ, ਸਿਬਲ ਸਕੋਰ ਸਹੀ ਹੋਵੇ।
ਤੀਹ ਪਰਸੈਂਟ ਦੇ ਕੇ, ਠੀਕ ਹੈ। ਲਓ ਬਾਈ, ਤੀਹ ਪਰਸੈਂਟ ਦੇ ਕੇ, ਠੀਕ ਹੈ। ਮੰਨ ਕੇ ਚੱਲੋ ਅਗਰ ਤੁਸੀਂ ਲੱਖ ਦਸ ਲੱਖ ਰੁਪਏ ਦੀ ਕਾਰ ਲੈ ਰਹੇ ਹੋ ਤਾਂ ਤੁਹਾਨੂੰ ਤਿੰਨ ਲੱਖ ਰੁਪਏ ਦੇਣਾ ਪਊਗਾ, ਠੀਕ ਹੈ।
ਹਾਂਜੀ ਹਾਂਜੀ ਵੀਰੇ।
ਬਾਕੀ ਤੁਹਾਡੇ ਸਿਬਲ ਤੇ ਡਿਪੈਂਡ ਆ, ਵੱਧ ਵੀ ਹੋ ਜੂ ਘੱਟ ਵੀ ਹੋ ਜੂ। ਅਗਲੀ ਆ ਗਈ ਬਰੇਜ਼ਾ ਆਪਣੇ ਲਈ ਵੀਰੇ, ਮਾਡਲ ਸੋਲਾਂ ਮਾਡਲ, ਠੀਕ ਹੈ।
ਦੋ ਹਜ਼ਾਰ ਸੋਲਾਂ ਜੀ,
Owner first second,
first second ਵੱਧੋ ਵੱਧ ਵੱਧ ਓਨਰ ਨਹੀਂ ਹੈਗੀ,
ਠੀਕ ਹੈ ਵੀਰੇ। ਤੇ ਆਹ ਵਾਲੀ ਕਾਰ ਆ ਬਾਈ, ਚੈੱਕ ਕਰ ਲਓ ਜੇ ਕਿਸੇ ਨੇ ਲੈਣੀ ਹੈ ਤਾਂ। ਅੰਦਰੋਂ ਟੱਚ ਪਲੇਅਰ ਲੱਗਿਆ ਹੈ ਬਾਈ, ਠੀਕ ਹੈ।
ਅਸੈਸਰੀ ਦੀ ਲੋਡਡ ਹੈ ਪੂਰੀ।
ਲੋ ਜੀ, ਅਸੈਸਰੀ ਵਗੈਰਾ, ਬਾਕੀ ਸੀਟ ਕਵਰ ਵਗੈਰਾ ਬਿਲਕੁਲ ਓਕੇ ਨੇ ਯਾਰ, ਹਨਾ, ਕੋਈ ਇਹ ਨਹੀਂ ਘਾਟ ਵਾਧ ਕੋਈ ਵੀ।
ਹਾਂਜੀ ਹਾਂ ਵੀਰੇ,
ਤੇ ਬਾਈ ਬਾਕੀ ਚਾਲ ਚਲਾਵੇ ਦੀ ਠੀਕ ਹੈ।
ਪੂਰੀ ਓਕੇ ਹੈ ਜਮਾ।
ਆ ਇੱਕ ਗੱਲ ਦੀ ਤਾਂ ਬਾਈ ਸਿਫਤ ਆ ਬਾਈਆਂ ਦੀ ਨਾ, ਇਹ ਗੱਡੀ ਜਿਹੜੀ ਵੀ ਲਿਆਉਂਦੇ ਨੇ ਆਪ ਹੀ ਚਲਾ ਕੇ ਲੈ ਕੇ ਆਉਣੇ ਤੁਸੀਂ, ਹਨਾ।
ਆਪ ਚਲਾ ਕੇ ਲੈ ਕੇ ਆਨੇ ਵੀਰੇ, ਆਪ ਹੀ ਤਿਆਰ ਕਰ ਦਿਆਂਗੇ।
ਹਾਂ ਠੀਕ ਹੈ, ਜੋ ਵੀ ਕਮੀ ਪੇਸ਼ੀ ਹੁੰਦੀ ਆਪ ਕੱਢਦੇ ਹੋ। ਅੱਛਾ, ਇਹਦਾ ਰੇਟ ਕਿੰਨਾ ਹੈ? ਹਾਂਜੀ,
ਪੰਜ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਪੰਜ ਲੱਖ ਸੱਤਰ ਹਜ਼ਾਰ ਸੋਲਾਂ ਮਾਡਲ ਕਾਰ ਹੈ, ਵੀ ਡੀ ਆਈ।
ਵੀ ਦੋ ਹਜ਼ਾਰ ਅਠਾਰਾਂ ਜ਼ੈਡ ਡੀ।
ਅਗਲੀ ਬਰੀਜ਼ਾ ਆ ਗਈ ਗ੍ਰੇ ਕਲਰ Z D I, ਠੀਕ ਹੈ।
ਹਾਂਜੀ ਵੀਰੇ,
ਲਓ ਬਾਈ, ਇਹ ਟੌਪ ਮਾਡਲ ਆ ਬਾਈ, ਠੀਕ ਹੈ। ਤੇ ਆ ਜਾਓ ਅੰਦਰੋਂ ਦਿਖਾਈਏ ਤੁਹਾਨੂੰ, ਅੰਦਰੋਂ ਇਹ ਵੀ ਪੂਰੀ ਘੈਂਟ ਆ ਕਾਰ ਬਾਈ।
ਇੱਕ
ਤੇ ਬਾਈ ਚਾਲ ਚਲਾਵਾ ਓਕੇ ਬਿਲਕੁਲ,
ਚਾਲ ਚਲਾਵਾ ਓਕੇ, ਅੱਸੀ ਹਜ਼ਾਰ ਰਨਿੰਗ ਹੈ, ਜ਼ਿਆਦਾ ਰਨਿੰਗ ਨਹੀਂ ਹੈਗੀ ਗੱਡੀ।
ਠੀਕ ਹੈ, ਠੀਕ ਹੈ ਵੀਰੇ। ਤੇ ਚੈੱਕ ਕਰੋ ਵੀ ਕਾਰ ਹੈਗੀ, ਇਹ ਵੀ ਪੂਰੀ ਸੋਹਣੀ ਸੁਨੱਖੀ ਕਾਰ ਹੈ। ਤੇ ਇਹਦੇ ਰੇਟ ਦੀ ਹੁਣ ਗੱਲਬਾਤ ਕਰਾਂਗੇ ਆਪਾਂ। ਰੇਟ ਕਿੰਨਾ ਕਰਾਊਗਾ ਵੀਰੇ ਇਹਦਾ?
ਇਹਦੀ ਅੱਠ ਲੱਖ ਰੁਪਇਆ ਡਿਮਾਂਡ ਹੈ ਵੀਰੇ, ਦੋ ਹਜ਼ਾਰ ਅਠਾਰਾਂ ਮਾਡਲ ਹੈ।
ਅੱਠ ਲੱਖ ਰੁਪਏ, ਠੀਕ ਹੈ।
ਹਾਂਜੀ,
ਇਹ ਅੱਛਾ, ਜਿਹੜੇ ਹੁਣ ਆਪਣੇ ਰੇਟ ਨੇ ਵੀਰੇ, ਜਿਵੇਂ ਹੁਣ ਦਿੱਲੀ ਹਰਿਆਣਾ ਨੰਬਰ ਦੇ ਕਾਰ ਆ ਜਿਹੜੀਆਂ, ਇਹ ਐਨ ਓ ਸੀ ਨਾਲ ਨੇ ਜਾਂ ਨੰਬਰ ਲਾ ਕੇ?
ਇਹ ਐਨ ਓ ਸੀ ਨਾਲ ਨੇ।
ਐਨ ਓ ਸੀ ਨਾਲ।
ਹਾਂਜੀ ਹਾਂ,
ਲੈ ਮਿੱਤਰੋ, ਸਾਰੇ ਰੇਟ ਐਨ ਓ ਸੀ ਨਾਲ ਰਹਿਣਗੇ, ਠੀਕ ਹੈ। ਤੇ ਤੁਹਾਨੂੰ ਗਾਹਕ ਦਾ,
ਐਨ ਓ ਸੀ ਦਾ ਖਰਚਾ ਵੀ ਗਾਹਕ ਦਾ, ਮੌਕੇ ਤੇ ਸੌਦੇ 'ਚ ਨਿਬੜ ਗਿਆ ਤਾਂ ਕੋਈ ਗੱਲ ਨਹੀਂ, ਨਹੀਂ ਗਾਹਕ ਦਾ।
ਠੀਕ ਹੈ, ਠੀਕ ਹੈ, ਮਤਲਬ ਕਾਰ ਕਾਰ ਦਾ ਰੇਟ ਹੈ, ਠੀਕ ਹੈ, ਓਕੇ।
ਆਪਾਂ ਕਾਰ ਦਾ ਰੇਟ ਹੈ ਜੀ
ਅਗਲੀ ਆ ਗਈ ਆਪਣੇ ਲਵੇ ਐਚ ਆਰ ਇਕਵੰਜਾ ਦੀ ਇਕੋ ਸਪੋਰਟ। ਇਹ ਵੀਰੇ ਮਾਡਲ ਸੋਲਾਂ ਸੋਲਾਂ ਮਾਡਲ, ਸੋਲਾਂ ਤਾਂ ਹੁੰਦੀ ਸੀਗੀ ਇਹ, ਠੀਕ ਹੈ,
ਦੋ ਹਜ਼ਾਰ ਸੋਲਾਂ ਜੀ। ਹਾਂਜੀ ਹਾਂ, ਦੋ ਲਾਏ ਇਹਦੇ ਐਕਸਟਰਾ ਲਵਾਤੇ।
ਠੀਕ ਹੈ ਵੀਰੇ।
ਹਾਂਜੀ,
ਲਓ ਬਾਈ ਚੈੱਕ ਕਰੋ, ਲਾਏ ਪੂਰੇ ਘੈਂਟ ਲੱਗੇ ਹੋਏ ਨੇ, ਕਾਰ ਹੈਗੀ ਆ ਪੂਰੀ ਘੈਂਟ ਬਾਈ, ਦੇਖੋ। ਤੇ ਓਕੇ ਦੀ ਰਿਪੋਰਟ ਹੈ।
ਇਹ ਲਓ,
ਤੇ ਇਹਦਾ ਬਾਈ ਬਿਲਡ ਕੁਆਲਿਟੀ ਵਧੀਆ ਹੈ, ਚਾਲ ਚਲਾਵੇ ਸੋਹਣੀ ਕਾਰ ਹੈ, ਇਹਨਾਂ ਦਾ ਕੁਝ ਕਹਿਣ ਦੀ ਲੋੜ ਹੀ ਨਹੀਂ।
ਬਹੁਤ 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 ਵਧੀਆ ਗੱਡੀ ਹੈ। ਹਾਂਜੀ ਬਾਈ, ਸਾਢੇ ਚਾਰ ਲੱਖ ਰੁਪਇਆ ਡਿਮਾਂਡ ਹੈ ਵੀਰੇ।
ਇਹਦਾ ਕਿੰਨਾ ਰੇਟ ਰਹੂਗਾ ਵੀਰੇ? ਸੋਲਾਂ ਮਾਡਲ ਦਾ।
ਹਾਂਜੀ,
ਲਓ ਜੀ, ਮਾਡਲ ਸੋਲਾਂ ਤੇ ਰੇਟ ਹੈਗਾ ਚਾਰ ਲੱਖ ਪੰਜਾਹ ਹਜ਼ਾਰ ਰੁਪਿਆ। ਇਹਦੇ ਲੋਨ ਹੋ ਜਾਊਗਾ?
ਲੋਨ ਹੋ ਜਾਊਗਾ ਜੀ।
ਲੋਨ ਇਹਦੇ ਵੀ ਹੋ ਜੂ ਬਾਈ, ਠੀਕ ਹੈ।
ਹਾਂਜੀ,
ਆ ਗਈ ਸਵਿਫਟ, ਮੋਸਟ ਡਿਮਾਂਡਿੰਗ ਕਾਰ ਹੈ ਆਪਣੀ। ਆਹ ਵੀਰੇ ਪੰਦਰਾਂ ਮਾਡਲ।
ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ,
ਗੁਰਪ੍ਰੀਤ ਅੰਦਰੋਂ ਦਿਖਾ ਦੇ ਬਾਈ ਕਾਰ। ਪੰਦਰਾਂ ਮਾਡਲ, ਤੀਜੇ ਮਹੀਨੇ ਦੀ ਕਾਰ, ਡੀਜ਼ਲ ਪੈਟਰੋਲ ਵੀਰੇ?
ਡੀਜ਼ਲ ਵੀਰੇ,
ਠੀਕ ਹੈ। ਓਨਰ ਫਸਟ ਜਾਂ ਸੈਕਿੰਡ?
ਸੈਕਿੰਡ ਓਨਰ ਹੈ।
ਸੈਕਿੰਡ ਓਨਰ, ਠੀਕ ਹੈ ਵੀਰੇ। ਚੈੱਕ ਕਰੋ ਬਈ, ਕਾਰ ਹੈਗੀ ਆ ਪੂਰੀ ਵਧੀਆ। ਤੇ ਹੁਣ ਰੇਟ ਦੀ ਗੱਲਬਾਤ ਕਰੀਏ, ਰੇਟ ਕਿੰਨਾ ਵੀਰੇ
ਇਹਦਾ ਰੇਟ ਬਸ ਮੌਕੇ ਤੇ ਆਪਾਂ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦੀ ਦੇ ਦੇਣੀ ਹੈ।
ਦੇਣੀ ਹੈ?
ਹਾਂ
ਠੀਕ ਹੈ। ਲੋ, ਤਿੰਨ ਲੱਖ ਪੈਂਹਠ ਹਜ਼ਾਰ ਚ ਪੰਦਰਾਂ ਮਾਡਲ ਕਾਰ ਆ ਬਾਈ। ਬਾਈ ਐਸ ਨੋ ਜਿਹਾ ਹੀ ਰੇਟ ਆ, ਠੀਕ ਹੈ। ਮੌਕੇ ਤੇ ਮਾਨਤਾ ਜੋ ਹੋ ਗਿਆ ਤਾਂ ਬਾਕੀ ਤੁਹਾਡੀ ਇੱਛਾ ਹੈਗੀ।
ਹਾਂਜੀ ਹਾਂਜੀ, ਰੈਪਿਡ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਸਤੱਤਰ ਹਜ਼ਾਰ ਓਰੀਜਨਲ ਚੱਲੀ ਹੋਈ ਹੈ, ਓਰੀਜਨਲ ਗੱਡੀ ਹੈ ਸਾਰੀ।
ਅਗਲੀ ਰੈਪਿਡ ਵੀਰੇ। ਠੀਕ ਹੈ, ਸਤੱਤਰ ਹਜ਼ਾਰ। ਠੀਕ ਹੈ, ਲਓ ਬਾਈ ਚੈੱਕ ਕਰ ਲਓ, ਅੰਦਰੋਂ ਵੀ ਪੂਰੀ ਘੈਂਟ ਆ ਬਈ ਕਾਰ ਹਨਾ।
ਹਾਂਜੀ ਹਾਂਜੀ ਹਾਂ, ਇਹ ਆਪਾਂ ਪਰਸਨਲ ਵੀ ਚਲਾਈ ਜਾਂਦੇ ਇਹਨਾਂ ਨੂੰ।
ਬਾਕੀ ਦਾ ਚਾਲ ਚਲਾਵਾ ਤਾਂ ਬਈ ਘੈਂਟ ਹੀ ਹੁੰਦਾ ਕਾਰਾਂ। ਇਹ ਬਾਈ ਪਰਸਨਲੀ ਚੱਲਦੀ ਆ ਲਗਭਗ, ਠੀਕ ਆ।
ਹਾਂਜੀ ਹਾਂ,
ਗੰਦੀ ਮੰਦੀ ਆ, ਐਡਜਸਟ ਕਰ ਲਿਓ, ਕੋਈ ਚੱਕਰ ਨਹੀਂ।
ਹਾਂਜੀ,
ਤੇ ਪਰ ਕਾਰ ਹੈਗੀ ਆ ਸੋਹਣੀ ਹੈ ਬਾਈ, ਠੀਕ ਹੈ। ਤੇ ਇਹ ਕਾਰਾਂ 'ਚ ਬਈ ਸੇਫਟੀ ਵੀ ਵਧੀਆ ਹਨਾ ਵੀਰੇ।
ਗਰੰਟੀ ਲੈਂਦੀ ਹੈ ਵੀਰੇ ਕੰਪਨੀ।
ਹਾਂ, ਕੰਪਨੀ ਬਈ ਗਾਰੰਟੀ ਲੈਂਦੀ ਆ, ਬਾਕੀ ਉਹੀ ਬਸ ਸਪੀਡ ਥੋੜੀ ਕੰਟਰੋਲ ਹੋਣੀ ਚਾਹੀਦੀ ਆ।
ਹਾਂਜੀ ਹਾਂ,
ਇਹਦਾ ਰੇਟ ਵੀਰੇ ਕਿੰਨਾ? ਮਾਡਲ ਸੀ ਦੋ ਹਜ਼ਾਰ, ਰੇਟ
ਇਹ ਦੋ ਹਜ਼ਾਰ ਚੌਦਾਂ, ਸਾਢੇ ਤਿੰਨ ਲੱਖ ਡਿਮਾਂਡ ਹੈ ਜੀ ਇਹਦੀ।
ਸਾਢੇ ਤਿੰਨ ਲੱਖ ਰੁਪਈਆ।
ਹਾਂਜੀ ਹਾਂ, ਗੱਡੀ ਓਰੀਜਨਲ ਦੀ ਆਪਣੀ ਗਰੰਟੀ ਹੈ।
ਠੀਕ ਹੈ, ਓਕੇ। ਆ ਸਲੈਰੀ ਦਿਖਾ ਦਿਓ।
ਦੋ ਹਜ਼ਾਰ ਪੰਦਰਾਂ ਮਾਡਲ ਹੈ ਵੀਰੇ ਇਹ, ਫਸਟ ਓਨਰ ਹੈਗੀ, ਗੇਅਰ ਆਟੋਮੈਟਿਕ ਗੇਅਰ ਇਹਦਾ।
ਹਾਂਜੀ, ਓਕੇ। ਅੱਛਾ, ਆਟੋਮੈਟਿਕ ਕਾਰ ਹੈ, ਪੰਦਰਾਂ ਮਾਡਲ ਆਟੋਮੈਟਿਕ ਕਾਰ ਹੈ।
ਹਾਂਜੀ ਹਾਂ, ਹਾਂਜੀ, ਪੈਟਰੋਲ 'ਚ
ਪੈਟਰੋਲ ਚ ਡੀਜ਼ਲ ਚ? ਪੈਟਰੋਲ ਚ, ਠੀਕ ਹੈ ਵੀਰੇ। ਲਓ ਬਈ ਮਿੱਤਰੋ, ਪੈਟਰੋਲ ਦੀ ਕਾਰ ਹੈ, ਜੇ ਕਿਸੇ ਨੇ ਕਾਰ ਲੈਣੀ ਹੈ। ਇਹਦਾ ਵੀ ਆਪਾਂ ਕਹਦੇ ਜਿਵੇਂ ਲੇਡੀਜ਼ ਦੀ ਪਹਿਲੀ ਪਸੰਦ ਕਾਰ ਹੁੰਦੀ ਹੈ।
ਲੇਡੀਜ਼ ਲਈ ਤੋਹਫਾ ਹੀ ਹੈ ਇੱਕ।
ਹਾਂ, ਤੋਹਫਾ ਹੀ ਹੈ, ਰੇਟ ਦਾ ਵੀ ਤੋਹਫਾ, ਕੁਆਲਿਟੀ ਦਾ ਵੀ ਤੋਹਫਾ, ਮਾਡਲ ਵਧੀਆ ਬਾਈ।
ਹਾਂਜੀ, ਸਾਢੇ ਤਿੰਨ ਲੱਖ ਰੁਪਈਆ ਡਿਮਾਂਡ।
ਰੇਟ ਇਹਦਾ ਸਾਢੇ ਤਿੰਨ ਲੱਖ ਰੁਪਏ। ਸਾਢੇ ਤਿੰਨ ਲੱਖ ਚ ਪੰਦਰਾਂ ਮਾਡਲ ਆਟੋਮੈਟਿਕ ਕਾਰ ਹੈ ਮਿੱਤਰੋ, ਜੇ ਕਿਸੇ ਨੇ ਲੈਣੀ ਹੈ ਛੇਤੀ ਆਪਣਾ ਫਾਇਦਾ ਚੱਕ ਲਓ ਇਹਦਾ। ਆਹ ਵੀਰੇ।
ਇਹ ਦੋ ਹਜ਼ਾਰ ਵੀਹ ਰਜਿਸਟਰਡ ਹੈ ਗੱਡੀ, ਐਸ ਐਕਸ ਫੋਰ ਹੈ, ਜ਼ੈਡ ਐਕਸ ਆਈ,
ਠੀਕ ਹੈ, ਠੀਕ ਹੈ। ਉਹ ਮਾਡਲ ਕਿੰਨਾ ਦਾ?
ਦੋ ਹਜ਼ਾਰ ਨੌ।
ਨੌ ਨੌ ਵਟਾ ਵੀਹ ਬਈ ਮਿੱਤਰੋ, ਪਾਸਿੰਗ ਪੂਸਿੰਗ ਦਾ ਤਾਂ ਕੋਈ ਡਰ ਹੀ ਚੱਕਿਆ ਗਿਆ ਬਈ ਹਨਾ।
ਹਾਂਜੀ ਹਾਂ,
ਤੁਸੀਂ ਐ ਮੰਨ ਕੇ ਚੱਲੋ ਤਾਂ ਹੁਣੀ ਹੁਣੀ ਨਿਕਲਿਆ ਕੰਪਨੀ ਤੋਂ, ਬਸ ਐ ਕਾਗਜ਼ਾਂ 'ਚ ਓਕੇ ਆ ਬਈ।
ਹਾਂਜੀ ਹਾਂ, ਹਾਂਜੀ
ਨੌ ਮਾਡਲ ਆ, ਵੀਹ ਚ ਕਾਪੀ ਬਣੀ ਹੋਈ ਹੈ ਕਾਰ ਦੀ ਤੇ ਓਕੇ ਦੀ ਰਿਪੋਰਟ ਕਰ ਰਿਹਾ, ਤਿਆਰ ਹੋਣੀ ਹੈ ਬਈ ਹਲੇ ਨਾ।
ਹਾਂਜੀ ਹਾਂ, ਇਹ ਗੱਡੀ ਜਿਵੇਂ ਆਪਾਂ ਕਹਿ ਦਈਏ ਇਹ ਦਿੱਲੀ ਤੋਂ ਚੱਲ ਕੇ ਆਈ ਹੈ।
ਆਈ ਆਈ ਆ।
ਹਾਂ,
ਅੱਛਾ, ਇਹਦਾ ਕਿੰਨਾ ਰੇਟ ਆ ਵੀਰੇ?
ਇਹ ਦੋ ਲੱਖ ਰੁਪਏ ਡਿਮਾਂਡ ਹੈ ਜੀ।
ਦੋ ਲੱਖ ਰੁਪਏ, ਨੌ ਮਾਡਲ ਦਾ।
ਹਾਂਜੀ,
ਲਓ ਜੀ ਬਾਈ, ਤੁਹਾਨੂੰ ਦਸ ਦਸ ਗਿਆਰਾਂ ਸਾਲ ਦਾ ਤੋਹਫਾ ਸਿੱਧਾ ਸਿੱਧਾ ਹੀ ਦਿੱਤਾ ਇਹਦੇ ਵਿੱਚ।
ਜ਼ੈਡ ਐਕਸ ਆਈ। ਹਾਂਜੀ,
ਅੱਛਾ ਵੀਰੇ, ਇਹ ਪੈਟਰੋਲ ਸੀ ਡੀਜ਼ਲ ਸੀ?
ਪੈਟਰੋਲ,
ਪੈਟਰੋਲ ਦੀ। ਆਹ ਆਲਟੋ ਮਾਡਲ।
ਦੋ ਹਜ਼ਾਰ ਨੌ ਮਾਡਲ ਹੈ ਜੀ ਇਹ, ਸੀ ਐਨ ਜੀ ਵੱਡਾ ਢੋਲ ਇਹਦੇ 'ਚ ਲੱਗਿਆ ਹੋਇਆ।
ਹਾਂਜੀ, ਠੀਕ ਹੈ।
ਪਚਾਸੀ ਹਜ਼ਾਰ ਰੁਪਏ ਦੀ ਆਪਾਂ ਹਾਂ ਨਾ ਦੀ ਗੱਡੀ ਦੇ ਦਾਂਗੇ, ਨੌ ਮਾਡਲ ਵਿਦ ਸੀ ਐਨ ਜੀ।
ਨੌ ਮਾਡਲ, ਨੌ ਮਾਡਲ, ਨੌ ਮਾਡਲ ਆਲਟੋ ਵਿਦ ਸੀ ਐਨ ਜੀ, ਸਿਰਫ ਪਚਾਸੀ ਹਜ਼ਾਰ ਰੁਪਏ ਦੀ ਕਾਰ ਹੈ ਮਿੱਤਰੋ, ਚੱਕ ਲਓ। ਆਹ ਵੀਰੇ।
ਇਹ ਦੋ ਹਜ਼ਾਰ ਪੰਜ ਮਾਡਲ ਹੈ ਵੀਰੇ।
ਹਾਂਜੀ,
ਇਹ ਜਿਵੇਂ ਆਪਾਂ ਕਹਿ ਦਈਏ ਵੀ ਕਿਸੇ ਨੇ ਸਾਂਭ ਕੇ ਰੱਖੀ ਹੋਈ ਹੈ ਘਰੇ, ਫਰੰਟ ਸ਼ੀਸ਼ਾ ਤੱਕ ਨਾਲ ਦਾ ਇਹਦਾ।
ਠੀਕ ਹੈ, ਠੀਕ ਹੈ, ਇਹ
ਹਾਂ, ਇਹ ਗੱਡੀ ਆਪਾਂ ਕੋਈ ਖਰੀਦੀ ਨਹੀਂ ਵੈਸੇ, ਕੱਟੀ ਸੀ, ਬਾਹਠ ਹਜ਼ਾਰ ਰੁਪਏ ਦੀ ਕੱਟੀ ਸੀ, ਤਰੇਹਠ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ,
ਠੀਕ ਹੈ। ਲੈ ਵੀ ਮਿੱਤਰੋ, ਤਰੇਹਠ ਹਜ਼ਾਰ ਰੁਪਏ ਦੇ ਵਿੱਚ ਆਲਟੋ ਕਾਰ ਹੈਗੀ, ਫਰੰਟ ਸ਼ੀਸ਼ਾ ਤੱਕ ਵੀ ਨਾਲ ਦਾ ਬਈ, ਠੀਕ ਹੈ।
ਫਰੰਟ ਸ਼ੀਸ਼ਾ ਤੱਕ ਨਾਲ ਦਾ।
ਆਹ ਰੈਪਿਡ,
ਇਹ ਵੀ ਚੱਲ ਕੇ ਆਈ ਹੈ ਹਜੇ।
ਇਹ ਵੀ ਹਲੇ ਆਈ ਆਈ ਆ ਬਈ ਮਿੱਤਰੋ।
ਹਾਂ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਹਾਂਜੀ,
ਇਹ ਆਟੋ ਗੇਅਰ ਸੀ, ਗੇਅਰ ਇਹਦਾ ਸ਼ਿਫਟ ਕੀਤਾ ਮੈਨੂਅਲ 'ਚ।
ਠੀਕ ਹੈ ਵੀਰੇ,
ਹਾਂਜੀ ਹਾਂ, ਇਹਦੀ ਵੀ ਸਾਢੇ ਤਿੰਨ ਲੱਖ ਰੁਪਏ ਡਿਮਾਂਡ ਹੈ।
ਸਾਢੇ ਤਿੰਨ ਲੱਖ ਰੁਪਏ ਡਿਮਾਂਡ ਆ, ਠੀਕ ਹੈ ਵੀਰੇ। ਲਓ ਜੀ, ਅਗਲੀ ਕਾਰ ਬਈ ਸਭ ਦੀ ਹਰਮਨ ਪਿਆਰੀ ਕਾਰ ਆ, ਹੋਂਡਾ ਸਿਟੀ। ਇਹ ਵੀਰੇ ਮਾਡਲ ਚੌਦਾਂ ਮਾਡਲ।
ਦੋ ਹਜ਼ਾਰ ਚੌਦਾਂ ਦੀ,
ਲੈ ਗੁਰਪ੍ਰੀਤ, ਅੰਦਰੋਂ ਦਿਖਾ ਦੇ ਬਈ, ਚੌਦਾਂ ਮਾਡਲ ਕਾਰ ਹੈ ਤੇ ਪੇਂਟ ਸ਼ੇਂਟ ਵੀਰੇ ਠੀਕ ਹੈ?
ਮਾੜੀ ਮੋਟੀ ਟੱਚਿੰਗ ਹੈਗੀ ਹੈ ਵੀਰੇ।
ਠੀਕ ਹੈ।
ਹਾਂ,
ਤੇ ਲਓ ਜੀ ਬਈ ਚੈੱਕ ਕਰੋ, ਡੀਜ਼ਲ ਦੀ ਕਾਰ ਹੈ ਨਾ ਵੀਰੇ?
ਡੀਜ਼ਲ ਦੀ ਗੱਡੀ,
ਠੀਕ ਹੈ, ਤੇ ਡੀਜ਼ਲ ਦੀ ਕਾਰ ਹੈ, ਐਵਰੇਜ ਵੀ ਪੂਰੀ ਦਿੰਦੀ ਹੈ ਕਾਰ ਬਈ, ਜੇ ਕਿਸੇ ਨੇ ਕਾਰ ਲੈਣੀ ਹੈ। ਤੇ ਰੇਟ ਬਈ
ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ ਗੱਡੀ ਦੇਣੀ ਆਪਾਂ।
ਤਿੰਨ ਵੀਹ ਚ ਚੌਦਾਂ ਮਾਡਲ।
ਹਾਂ,
ਬਈ ਇਹ ਕਾਰ ਦਿੱਲੀ 'ਚ ਵੀ ਲੈਣ ਜਾਓਗੇ ਤੁਸੀਂ ਤਾਂ ਵੀ ਉਹ ਸਾਢੇ ਤਿੰਨ ਲੱਖ ਰੁਪਏ ਦੀ ਮਿਲਣੀ ਆ।
ਹਾਂਜੀ ਹਾਂ ਵੀਰੇ।
ਸੰਗਰੂਰ ਜ਼ਿਲ੍ਹੇ 'ਤੇ ਖੜਿਆ ਲਹਿਰੇ ਗਾਗੇ, ਤਿੰਨ ਲੱਖ ਵੀਹ ਹਜ਼ਾਰ ਰੁਪਈਆਂ ਦੇ ਵਿੱਚ ਦਿੱਲੀ ਨੰਬਰ ਦੀ ਕਾਰ ਆ ਬਈ। ਠੀਕ ਹੈ। ਆਹ ਵੀਰੇ?
ਇਹ ਐਸ ਐਕਸ ਫੋਰ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ, ਸੀ ਐਨ ਜੀ ਕਿੱਟ 'ਚ ਵੱਡੀ ਲੱਗੀ ਹੋਈ ਹੈ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਦੋ ਲੱਖ ਰੁਪਏ ਡਿਮਾਂਡ ਹੈ।
ਰੇਟ? ਦੋ ਲੱਖ ਰੁਪਈਆ।
ਹਾਂਜੀ
ਲੋ, ਦੋ ਲੱਖ ਰੁਪਏ 'ਚ ਬਈ ਕਾਰ ਮਿਲ ਰਹੀ ਆ ਤੁਹਾਨੂੰ, ਇਹ ਸੀ ਐਨ ਜੀ ਹੈ ਨਾ,
ਹਾਂਜੀ, C N G Z X I।
Z X I top model.
ਹਾਂਜੀ ਹਾਂ,
ਠੀਕ ਹੈ। ਆ ਵੀਰੇ ਵੈਂਟੋ ਮਾਡਲ?
ਦੋ ਹਜ਼ਾਰ ਪੰਦਰਾਂ ਐਚ ਆਰ ਨੰਬਰ ਜੀ।
ਠੀਕ ਹੈ।
ਹਾਂਜੀ,
ਕੰਡੀਸ਼ਨ ਦੀ?
ਸਾਰੀ ਓਰੀਜਨਲ ਹੈ, ਬੰਪਰਾਂ ਨੂੰ ਛੱਡ ਕੇ ਦੋਨਾਂ ਨੂੰ।
ਠੀਕ ਹੈ ਵੀਰੇ।
ਹਾਂਜੀ ਹਾਂ, ਚੱਲੀ ਵੀ ਘੱਟ ਹੈ, ਸਾਢੇ ਚਾਰ ਲੱਖ ਰੁਪਏ ਡਿਮਾਂਡ ਹੈ ਜੀ ਇਹਦੀ।
ਅੱਛਾ, ਰੇਟ ਇਹਦਾ? ਹਾਂ ਹਾਂ, ਸਾਢੇ ਚਾਰ ਲੱਖ ਰੁਪਈਆ। ਲਓ ਜੀ, ਪੰਦਰਾਂ ਮਾਡਲ ਸਾਢੇ ਚਾਰ ਲੱਖ, ਲੋਨ ਹੋ ਜੂ ਵੀਰੇ?
ਲੋਨ ਹੋ ਜਾਊਗਾ ਵੀਰੇ।
ਠੀਕ ਹੈ। ਤੇ ਅਗਲੀ ਆ ਗਈ ਆਪਣੇ ਲਈ ਵੀਰੇ ਐਸ ਐਕਸ ਫੋਰ ਅਗੇਨ। ਅੱਛਾ, ਐਸ ਐਕਸ ਫੋਰ ਤਾਂ ਤੁਸੀਂ ਵਾਧੂ ਹੀ ਲੈ ਕੇ ਖੜੇ ਕਰਦੇ ਹੋ।
ਇਹ ਐਸ ਐਕਸ ਫੋਰ ਤਾਂ ਸਾਡੇ ਕੋਲੇ ਘੱਟੋ ਘੱਟ ਪੰਦਰਾਂ ਸਟਾਕ 'ਚ ਰਹਿੰਦੀਆਂ ਨੇ।
ਠੀਕ ਹੈ ਵੀਰੇ।
ਇਹ ਜ਼ੈਡ ਡੀ I ਹੈ ਗੱਡੀ, ਡੀਜ਼ਲ ਹੈ ਇਹ।
ਇਹ ਜ਼ੈਡ ਡੀਜ਼ਲ ਚ ਹੈ।
ਹਾਂ, ਦੋ ਹਜ਼ਾਰ ਤੇਰਾਂ ਮਾਡਲ ਹੈ, ਤੇਰਾਂ ਵੀ ਬਾਰ੍ਹਵੇਂ ਮਹੀਨੇ ਦੀ ਹੈ।
ਓਕੇ, ਠੀਕ ਹੈ।
ਹਾਂਜੀ,
ਤੇ ਬਈ ਕਾਰ ਵੀ ਸੋਹਣੀ ਆ ਹਨਾ।
ਬਹੁਤ ਸੋਹਣੀ ਗੱਡੀ ਹੈ ਵੀਰੇ, ਓਰੀਜਨਲ ਕੰਡੀਸ਼ਨ ਦੀ ਹੈ।
ਤੇ ਜੇ ਕਿਸੇ ਨੇ ਕਾਰ ਇਹ ਲੈਣੀ ਹੈ ਤਾਂ ਰੇਟ ਵੀਰੇ ਕਾਰ ਦਾ?
ਰੇਟ ਢਾਈ ਲੱਖ ਰੁਪਏ ਦੀ ਗੱਡੀ ਦੇ ਦਾਂਗੇ, ਦੋ ਹਜ਼ਾਰ ਤੇਰਾਂ ਬਾਰ੍ਹਵੇਂ ਮਹੀਨੇ ਦੀ, ਡਿਜ਼ਾਇਰ ਵੀ ਨਹੀਂ ਮਿਲਦੀ ਇੰਨੇ 'ਚ, ਉਹ ਵੀ ਜ਼ੈਡ ਡੀ I।
ਢਾਈ ਲੱਖ, ਤੇਰਾਂ ਮਾਡਲ ਬਈ ਢਾਈ ਲੱਖ ਰੁਪਏ। ਚੈੱਕ ਕਰ ਲਓ, ਸੋਹਣੀ ਕਾਰ ਆ ਬਈ ਹਨਾ। ਤੇ ਆਪਣੇ ਲਵੇ ਆਹ ਆ ਗਈ ਕਾਲੀ।
ਕਾਲੀ ਇਹ ਦੋ ਹਜ਼ਾਰ ਨੌ ਮਾਡਲ B X I ਕਾਰ ਹੈ, ਪੈਟਰੋਲ ਦੀ,
ਹਾਂਜੀ ਗੁਰਪ੍ਰੀਤ, ਸਾਰੀ ਦਿਖਾ ਦੇ ਬਈ ਕਾਰ। ਨੌ ਮਾਡਲ V X I petrol ਦੀ, ਕਾਲੇ ਰੰਗ 'ਚ ਸਵਿਫਟ ਹੈ। ਰੇਟ ਵੀਰੇ?
ਇੱਕ ਲੱਖ ਰੁਪਏ।
ਇੱਕ ਲੱਖ ਰੁਪਈਆ। ਨੌ ਮਾਡਲ ਸਵਿਫਟ ਪੈਟਰੋਲ ਦੀ ਇੱਕ ਲੱਖ ਰੁਪਏ ਦੀ ਆ ਬਈ ਇਹ। ਚੈੱਕ ਕਰ ਲਓ ਜੇ ਕਿਸੇ ਨੇ ਕਾਰ ਲੈਣੀ ਆ। ਤੇ ਅਗਲੀ ਅਗੇਨ ਐਸ ਐਕਸ ਫੋਰ ਬਈ,
ਇਹ S X four B D I ਹੈ ਵੀਰੇ, ਡੀਜ਼ਲ ਦੀ, ਦੋ ਹਜ਼ਾਰ ਤੇਰਾਂ ਮਾਡਲ ਹੈ, ਇਹ ਵੀ ਬਾਰ੍ਹਵੇਂ ਮਹੀਨੇ ਦੀ ਹੈ।
ਇਹ ਡੀਜ਼ਲ ਦੀ ਆ। ਠੀਕ ਹੈ ਵੀਰੇ।
ਹਾਂਜੀ,
ਤੇ ਇਹਦਾ ਰੇਟ ਵੀਰੇ?
ਸਵਾ ਦੋ ਲੱਖ ਰੁਪਏ ਦੇ ਦਾਂਗੇ।
ਸਵਾ ਦੋ ਲੱਖ ਰੁਪਈਏ ਦੀ। ਇੱਕ ਹੋਰ ਐਸ ਐਕਸ ਫੋਰ ਆ ਗਈ ਆਪਣੇ ਲਈ, ਇਹ ਮਾਡਲ
ਦੋ ਹਜ਼ਾਰ ਅੱਠ ਮਾਡਲ ਹੈ ਜੀ ਇਹ, ਇਹ ਵੀ ਐਕਸ ਆਈ ਹੈਗੀ ਪੈਟਰੋਲ,
ਅੱਠ ਮਾਡਲ ਹੈ। ਠੀਕ ਹੈ। ਰੇਟ ਇਹਦਾ?
ਇੱਕ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਲਓ, ਇੱਕ ਲੱਖ ਪੈਂਹਠ ਹਜ਼ਾਰ ਚ ਬਈ ਹਨਾ, ਪੂਰੀ ਡਿੱਗੀ ਵਾਲੀ ਕਾਰ ਆ ਤੁਹਾਡੇ ਵਾਸਤੇ ਜੇ ਕਿਸੇ ਨੇ ਇਹ ਕਾਰ ਲੈਣੀ ਹੈ। ਮਾਡਲ ਵੀ ਸਾਰੇ ਖੜੇ ਨੇ ਬਾਈ ਹੋਰਾਂ ਲਈ, diesel, petrol, top model, base model ਸਾਰੇ ਨੇ। ਕੋਈ ਵੀ ਲੈਣੀ ਹੈ ਤਾਂ ਤੁਸੀਂ ਵਿਜ਼ਿਟ ਕਰ ਸਕਦੇ ਹੋ। ਬਾਈ ਪਹਿਲਾਂ ਵਾਲੀ ਵੀਡੀਓ ਦਾ ਰਿਸਪੌਂਸ ਠੀਕ ਰਿਹਾ ਸੀਗਾ?
ਬਹੁਤ ਜ਼ਿਆਦਾ ਬਾਈ।
ਠੀਕ ਹੈ ਵੀਰੇ। ਤੇ ਆਹ ਵੈਗਨਾਰ ਵੀਰੇ ਮਾਡਲ, ਇਹਦਾ ਰੇਟ?
ਦੋ ਹਜ਼ਾਰ ਨੌ ਮਾਡਲ ਹੈ ਵੀਰੇ, ਨੱਬੇ ਹਜ਼ਾਰ ਰੁਪਏ ਦਾ।
ਨੱਬੇ ਹਜ਼ਾਰ ਚ ਨੌ ਮਾਡਲ ਬਾਈ। ਠੀਕ ਆ। ਆ ਐਮਯੂ ਆ ਗਈ।
ਇਹ ਐਮ ਯੂ ਦੋ ਹਜ਼ਾਰ ਅਠਾਰਾਂ ਮਾਡਲ ਹੈ ਵੀਰੇ।
ਹਾਂਜੀ, ਤੇ
ਇਹ ਕਾਰ ਪੌ ਪੌਣੇ ਚਾਰ ਲੱਖ ਰੁਪਏ ਡਿਮਾਂਡ ਹੈ ਇਹਦੀ,
ਪੌਣੇ ਚਾਰ ਲੱਖ, ਮਾਡਲ ਦੋ ਹਜ਼ਾਰ ਅਠਾਰਾਂ ਦੀ, ਤਿੰਨ ਲੱਖ ਪਚੱਤਰ ਹਜ਼ਾਰ ਰੁਪਈਆਂ ਦੇ ਵਿੱਚ ਅਠਾਰਾਂ ਮਾਡਲ ਐਮਯੂ।
ਦੋ ਹਜ਼ਾਰ ਅਠਾਰਾਂ ਦੀ, ਹਜ਼ਾਰ ਰੁਪਏ,
ਮੇਰੇ ਹਿਸਾਬ ਨਾਲ ਜੇ ਕਿਸੇ ਪ੍ਰੋਫਾਈਲ ਵਧੀਆ ਹੋਵੇ ਤਾਂ ਸੌ ਪਰਸੈਂਟ ਲੋਨ ਵੀ ਹੋ ਜਾਊ, ਹਨਾ ਬਾਈ?
ਸੌ ਪਰਸੈਂਟ ਹੋ ਜੂਗਾ। ਹਾਂਜੀ,
ਲਓ ਬਾਈ, ਅਗਲੀ ਆ ਗਈ ਉਹ ਜੈਟਾ, ਇਹ ਮਾਡਲ ਨੌ ਮਾਡਲ, ਰੇਟ ਹੈ
ਜੈਟਾ ਜੀ ਦੋ ਹਜ਼ਾਰ ਨੌ, ਇੱਕ ਲੱਖ ਰੁਪਏ ਦੀ, ਇੱਕ ਲੱਖ ਰੁਪਏ ਦੀ।
ਇੱਕ ਲੱਖ ਰੁਪਏ ਦੀ ਜੈਟ ਆ ਮਿੱਤਰੋ, ਜੇ ਕਿਸੇ ਨੇ ਕਾਰ ਲੈਣੀ ਆ, ਨੌ ਮਾਡਲ ਹੈ, ਪੂਰੀ ਲਗਜ਼ਰੀ ਕਾਰ ਆਉਂਦੀ ਹੈ ਨਾ।
ਹਾਂਜੀ, ਜਮਾ ਓਕੇ ਜੀ ਸਾਰੀ, ਪੱਕਾ।
ਚਾਲ ਚਲਾਵਾ ਤਾਂ ਠੀਕ ਹੈ ਪੱਕਾ? ਠੀਕ ਹੈ ਵੀਰੇ। ਤੇ ਬਈ ਹਨਾ, ਤੇ ਅਗਲੀ ਆ ਗਈ ਆਪਣੇ ਲਵੇ ਸਵਿਫਟ, ਅਲਾਏ ਕਾਰ ਚ ਹੈਗੇ ਨੇ ਸੋਹਣੇ ਪਾਏ ਹੋਏ, ਪੀਵੀ ਨੰਬਰ ਹੈ। ਮਾਡਲ ਵੀਰੇ?
ਦੋ ਹਜ਼ਾਰ ਤੇਰਾਂ ਮਾਡਲ ਹੈ ਵੀਰੇ, ਸੈਕਿੰਡ ਓਨਰ ਹੈ, ਪੱਕਾ ਨੰਬਰ ਹੈ।
ਤੇਰਾਂ ਮਾਡਲ, ਦੂਜੇ ਨਾਂ ਦੀ, ਪੱਕੇ ਨੰਬਰ ਦੀ।
ਹਾਂਜੀ,
ਠੀਕ ਹੈ, ਤੇ ਚੈੱਕ ਕਰ ਲਓ ਬਈ ਕਾਰ ਜੇ ਕਿਸੇ ਨੇ ਇਹ ਲੈਣੀ ਹੈਗੀ। ਆਪਾਂ ਕਹਿੰਦੇ ਇੰਟੀਰੀਅਰ ਵਗੈਰਾ ਸਾਫ ਸੁਥਰਾ ਤੇ ਓਕੇ ਦੀ ਰਿਪੋਰਟ ਕਾਰ ਹੈ। ਹੁਣ ਬਈ ਰੇਟ?
ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਜੀ।
ਤਿੰਨ ਲੱਖ ਪੰਦਰਾਂ ਹਜ਼ਾਰ ਚ ਤੇਰਾਂ ਮਾਡਲ, ਅਲਾਏ ਲੱਗੇ ਹੋਏ ਨੇ, ਪੀਵੀ ਨੰਬਰ ਹੈ, ਚਾਲ ਚਲਾਵੇ ਦੀ ਚੰਗੀ ਹੈ।
ਓਕੇ ਹੈ ਜਮਾ।
ਠੀਕ ਹੈ ਵੀਰੇ। ਤੇ ਅਗਲੀ ਬਲੈਨੋ ਆ ਗਈ, ਮਾਡਲ ਵੀਰੇ?
ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਪੀਵੀ ਨੰਬਰ।
ਪੀਵੀ ਜ਼ੀਰੋ ਅੱਠ।
ਹਾਂਜੀ ਹਾਂ,
ਠੀਕ ਹੈ, ਤੇ ਇਹ ਵੀਰੇ ਮਾਡਲ ਸੋਲਾਂ, owner ਫਸਟ ਓਨਰ।
ਸੋਲਾਂ, first owner ਜੀ,
ਗੁਰਪ੍ਰੀਤ, ਅੰਦਰੋਂ ਦਿਖਾ ਦੇ ਬਈ ਕਾਰ, ਅੰਦਰੋਂ ਵੀ ਕਾਰ ਸੋਹਣੀ। ਇਹ ਤਾਂ ਬਈ ਹਨਾ ਨਵੀਆਂ ਕਾਰਾਂ ਨੇ।
ਨਵੀਆਂ ਕਾਰਾਂ ਨੇ ਵੀਰੇ।
ਇਹ ਡੀਜ਼ਲ ਸੀ ਪੈਟਰੋਲ?
ਡੀਜ਼ਲ,
ਅੱਛਾ, ਇਹਦਾ ਵੀਰੇ ਰੇਟ?
ਛੇ ਲੱਖ ਰੁਪਏ ਡਿਮਾਂਡ ਹੈ ਜੀ।
ਛੇ ਲੱਖ ਰੁਪਈਆ। ਲੈ ਮਿੱਤਰੋ, ਛੇ ਲੱਖ ਰੁਪਈਆਂ ਦੇ ਵਿੱਚ ਕਾਰ ਮਿਲ ਰਹੀ ਹੈ। ਲੋਨ ਕਰਾਉਣਾ, ਲੋਨ ਵੀ ਹੋ ਜੂ, ਪ੍ਰੋਜੈਕਟਰ ਲਾਈਟਾਂ, ਚੰਗੀ ਕਾਰ ਆ ਬਈ ਹਨਾ।
ਬਹੁਤ ਚੰਗੀ ਗੱਡੀ ਹੈ ਜੀ।
ਠੀਕ ਆ, ਤੇ ਅੱਜ ਦੀ ਇਹ ਲਾਸਟ ਕਾਰ ਵੀਰੇ।
ਹਾਂਜੀ ਬਾਈ,
ਤੇ ਆਈ ਟਵੰਟੀ ਬਈ, ਆਈ ਟਵੰਟੀ ਤੇ ਗੱਲ ਮੁੱਕਦੀ ਹੈ ਜਾ ਕੇ। ਇਹ ਮਾਡਲ ਚੌਦਾਂ ਮਾਡਲ, ਤੀਜੇ ਮਹੀਨੇ ਦੀ ਕਾਰ ਹੈ।
ਦੋ ਹਜ਼ਾਰ ਚੌਦਾਂ ਜੀ।
ਤੇ ਗੁਰਪ੍ਰੀਤ ਆ ਜਾ। ਕਾਰ ਦੇ ਬਈ ਸੀਟ ਕਵਰ ਬਹੁਤ ਸੋਹਣੇ ਸੀਟ ਕਵਰ ਨੇ ਪਾਏ ਹੋਏ। ਦੇਖੋ ਬਈ, ਗਰਮੀਆਂ ਦੇ ਵਿੱਚ ਬੈਸਟ ਨੇ। ਆਪਾਂ ਲੈਦਰ ਸੀਟ ਫਸਟ ਪ੍ਰੈਫਰੈਂਸ ਦਿੰਦੇ ਆ ਫਿਰ, ਪਰ ਐ ਵੀ ਇਹ ਵਾਲੇ ਨਾ ਜ਼ਿਆਦਾ ਵਧੀਆ ਹੁੰਦੇ ਨੇ।
ਹਾਂਜੀ ਹਾਂਜੀ ਹਾਂ, ਸਰਦੀਆਂ 'ਚ ਵੀ ਬੈਸਟ ਨੇ ਵੀਰੇ।
ਸਰਦੀਆਂ 'ਚ ਬੈਸਟ, ਗਰਮੀਆਂ 'ਚ ਬੈਸਟ, ਬਸ ਵੀ ਬੈਸਟ ਹੀ ਨੇ ਬਈ ਇਹ।
ਹਾਂਜੀ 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 ਬਾਈ,
ਠੀਕ ਹੈ, ਆਈ ਟਵੰਟੀ ਕਾਰ ਆ ਬਈ। ਇਹ ਵੇਰੀਐਂਟ ਕਿਹੜਾ ਬਈ ਇਹਦਾ?
ਡਬਲ ਚਾਬੀ ਹੈ ਵੀਰੇ ਗੱਡੀ ਦੀ। ਇਹ ਸਪੋਰਟਸ ਵੀਰੇ।
ਸਪੋਰਟਸ। ਠੀਕ ਹੈ ਵੀਰੇ, ਤੇ ਚੈੱਕ ਕਰ ਲਓ ਬਈ ਜੇ ਕਿਸੇ ਨੇ ਕਾਰ ਲੈਣੀ ਹੈ।
ਹਾਂਜੀ,
ਤੇ ਰੇਟ ਵੀ ਕਰਦਾ?
ਤਿੰਨ ਲੱਖ ਰੁਪਈਆ।
ਚੌਦਾਂ ਮਾਡਲ ਆ, ਚੌਦਾਂ ਮਾਡਲ, ਤਿੰਨ ਲੱਖ ਰੁਪਈਆ, ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ ਜੀ ਬਾਈ,
ਆਓ, ਮਾਨਤਾਨ ਤੁਹਾਡਾ ਹੋ ਜੂਗਾ। ਕਿਸੇ ਨੇ ਕੋਈ ਕਾਰ ਲੈਣੀ ਹੈ, ਲਹਿਰਾ ਮੋਟਰ, ਜ਼ਿਲ੍ਹਾ ਸੰਗਰੂਰ, ਵਿਜ਼ਿਟ ਕਰ ਲਿਓ। ਬਹੁਤ ਛੇਤੀ ਨਵੀਆਂ ਕਾਰਾਂ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਮਿਲਦੇ ਹਾਂ ਫੇਰ ਬਾਈ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।